ਤੇ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ ਹਾਜ਼ਰ ਹਾਂ ਇਸ ਸਮੇਂ ਦੇ ਬੁਲੇਟਿਨ ਦੇ ਨਾਲ, ਤੇ ਇਸ ਬੁਲੇਟਿਨ ਦੇ ਵਿੱਚ ਅਸੀਂ ਤੁਹਾਨੂੰ ਹਰ ਛੋਟੀ ਵੱਡੀ ਖਬਰ ਪੰਜਾਬ ਦੀ ਤੇ ਨਾਲ ਹੀ ਦੇਸ਼ ਭਰ ਦੀਆਂ ਦੇ ਨਾਲ ਰੂਬਰੂ ਕਰਵਾਵਾਂਗੇ। ਸ਼ੁਰੂਆਤ ਕਰਨ ਜਾ ਰਹੇ ਹਾਂ ਸਭ ਤੋਂ ਪਹਿਲਾਂ ਗੱਲ ਬੀਜੇਪੀ ਦੀ। ਬੀਜੇਪੀ Bihar ਚੋਣਾਂ ਤੋਂ ਬਾਅਦ ਬਾਗੋ ਬਾਗ ਹੈ ਤੇ ਇਸ ਸਮੇਂ ਜਿੱਤ ਦਾ ਜਸ਼ਨ ਨਜ਼ਰ ਆ ਰਿਹਾ ਹੈ। ਤੇ ਤੁਹਾਨੂੰ BJP Headquarter ਦਿੱਲੀ ਤੋਂ ਤਸਵੀਰਾਂ ਅਸੀਂ ਸਿੱਧੀਆਂ ਦਿਖਾ ਰਹੇ ਹਾਂ, ਜਿੱਥੇ ਦੇਸ਼ ਦੇ ਗ੍ਰਹਿ ਮੰਤਰੀ Amit Shah ਪਹੁੰਚ ਚੁੱਕੇ ਨੇ, ਨਿਤਿਨ ਗਡਕਰੀ ਤੁਹਾਨੂੰ ਨਜ਼ਰ ਆ ਰਹੇ ਹੋਣਗੇ, Rajnath Singh ਉੱਥੇ ਪਹੁੰਚ ਚੁੱਕੇ ਨੇ, JP Nadda ਉੱਥੇ ਪਹਿਲਾਂ ਹੀ ਪਹੁੰਚ ਚੁੱਕੇ ਸੀ, ਕੁਝ ਹੀ ਪਲਾਂ ਦੇ ਵਿੱਚ ਪ੍ਰਧਾਨ ਮੰਤਰੀ ਵੀ ਪਹੁੰਚਣਗੇ। ਤਾਂ BJP Headquarter ਦੇ ਵਿੱਚ Bihar ਜਿੱਤ ਦਾ ਜਸ਼ਨ, ਦਿੱਲੀ ਤੋਂ ਸਿੱਧੀਆਂ ਤਸਵੀਰਾਂ। NDA ਨੇ ਜਿੱਤ ਹਾਸਲ ਕੀਤੀ ਹੈ, NDA ਦੀ ਸਰਕਾਰ ਬਣਨ ਜਾ ਰਹੀ ਹੈ, Nitish Kumar ਇੱਕ ਵਾਰ ਫਿਰ ਤੋਂ ਸਰਕਾਰ ਬਣਾਉਣ ਜਾ ਰਹੇ ਨੇ Bihar ਦੇ ਵਿੱਚ।
मित्रों, हम सबके बीच में भारतीय जनता पार्टी के पूर्व राष्ट्रीय अध्यक्ष रक्षा मंत्री Rajnath Singh ji हैं।
ਬੀਜੇਪੀ ਬੀਜੇਪੀ ਦੇ ਵੱਲੋਂ ਅਨਾਉਂਸ ਵੀ ਕਰ ਦਿੱਤਾ ਗਿਆ ਕਿ Nitish Kumar ਹੀ ਮੁੱਖ ਮੰਤਰੀ ਹੋਣਗੇ, ਪਰ ਦਿੱਲੀ ਦੇ ਵਿੱਚ ਇਹ ਜਸ਼ਨ ਨਜ਼ਰ ਆ ਰਿਹਾ ਹੈ।
मैं पार्टी के राष्ट्रीय महामंत्री
ਬੀਜੇਪੀ ਆਮ ਤੌਰ ਤੇ ਜਦੋਂ ਹੁੰਦਾ ਇਸ ਤਰੀਕੇ ਨਾਲ, ਜਦੋਂ ਜਿੱਤ ਹਾਸਲ ਕੀਤੀ ਜਾਂਦੀ ਹੈ ਬੀਜੇਪੀ ਦੇ ਵੱਲੋਂ, ਤਾਂ ਇਹ ਇਹ ਤਸਵੀਰਾਂ ਤੁਹਾਨੂੰ ਪਹਿਲਾਂ ਵੀ ਨਜ਼ਰ ਆਈਆਂ ਹੋਣਗੀਆਂ ਕਿ ਇਸ ਤਰੀਕੇ ਨਾਲ ਹੀ ਕਾਫਿਲੇ ਪਹੁੰਚਦੇ ਨੇ ਤੇ ਉੱਥੇ ਬੀਜੇਪੀ ਦੇ Headquarter ਦੇ ਵਿੱਚ ਪ੍ਰਧਾਨ ਮੰਤਰੀ ਪਹੁੰਚਦੇ ਨੇ, ਉਹਨਾਂ ਦੇ ਵੱਲੋਂ ਵੀ ਸੰਬੋਧਿਤ ਕੀਤਾ ਜਾਂਦਾ ਹੈ। ਉਹਨਾਂ ਦੇ ਵੱਲੋਂ ਬੀਜੇਪੀ ਦੇ ਜਿਹੜੇ ਵਰਕਰ ਨੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਧੰਨਵਾਦ ਕੀਤਾ ਜਾਂਦਾ ਹੈ।
माननीय राष्ट्रीय अध्यक्ष जी
ਤਾਂ ਅੱਜ ਪ੍ਰਧਾਨ ਮੰਤਰੀ ਪਹੁੰਚਦੇ ਨੇ, ਕੀ ਕੁਝ ਕਹਿੰਦੇ ਨੇ, ਕੋਵਿਡ ਦਾ ਲਾਜ਼ਮੀ ਤੌਰ ਤੇ ਜ਼ਿਕਰ ਹੋਏਗਾ ਤੇ ਜਿਹੜਾ
परिसर में प्रवेश कर रहे हैं। जोर से नारा देंगे, भारतीय जनता पार्टी, भारतीय जनता पार्टी, स्वागत है, स्वागत है,
ਬੀਜੇਪੀ ਨੂੰ ਸਭ ਤੋਂ ਜੇਡੀਯੂ ਤੋਂ ਜ਼ਿਆਦਾ ਸੀਟਾਂ, ਹਾਲਾਂਕਿ ਆਰਜੇਡੀ ਤੋਂ ਘੱਟ ਸੀਟਾਂ ਮਿਲੀਆਂ ਨੇ Bihar ਦੇ ਵਿੱਚ, ਪਰ ਵੱਡੀਆਂ ਜਿਹੜਾ ਜਿੱਤ ਦਰ ਹੈ ਬੀਜੇਪੀ, ਉਸ ਨੂੰ ਲੈ ਕੇ ਵੀ ਬਹੁਤ ਬਾਗੋ ਬਾਗ ਹੈ ਕਿ ਸਾਡਾ ਸਟ੍ਰਾਈਕ ਰੇਟ ਬੜਾ ਜ਼ਬਰਦਸਤ ਰਿਹਾ ਉੱਥੇ, ਸਾਡਾ ਸਟ੍ਰਾਈਕ ਰੇਟ ਆਰਜੇਡੀ ਤੋਂ ਵੀ ਜ਼ਿਆਦਾ ਹੈਗਾ ਉੱਥੇ।
स्वागत है, स्वागत है, स्वागत है, स्वागत है। जोर से नारा देंगे, स्वागत है, स्वागत है,
ਖੈਰ, ਬਹੁਤ ਸਾਰੇ ਇਸ ਸਮੇਂ ਕਿਆਸਰਾਈਆਂ ਤਾਂ ਜ਼ਰੂਰ ਨੇ ਕਿ ਕੀ ਕੁਝ ਕਹਿਣਗੇ, ਪਰ ਥੋੜੀ ਦੇਰ ਦੇ ਵਿੱਚ ਪ੍ਰਧਾਨ ਮੰਤਰੀ ਉੱਥੇ ਪਹੁੰਚਣਗੇ।
स्वागत है, स्वागत है,
Amit Shah ਪਹੁੰਚ ਚੁੱਕੇ ਨੇ, ਦੇਸ਼ ਦੇ ਗ੍ਰਹਿ ਮੰਤਰੀ, ਉੱਥੇ ਨਿਤਿਨ ਗਡਕਰੀ ਵੀ ਪਹੁੰਚ ਚੁੱਕੇ ਨੇ, JP Nadda ਪਹੁੰਚ ਚੁੱਕੇ ਨੇ, Rajnath Singh ਵੀ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਹੋਣਗੇ।
स्वागत है, स्वागत है, स्वागत है, स्वागत है।
ਕੁਝ ਹੀ ਪਲਾਂ ਦੇ ਵਿੱਚ ਪ੍ਰਧਾਨ ਮੰਤਰੀ ਵੀ ਉੱਥੇ ਪਹੁੰਚਣਗੇ, ਉਹਨਾਂ ਦਾ ਵੀ ਇੰਤਜ਼ਾਰ ਹੁਣ ਕੀਤਾ ਜਾ ਰਿਹਾ ਹੈ। ਬੀਜੇਪੀ ਦਾ Headquarter ਹੈ ਕੁਝ ਹੀ ਪਲਾਂ ਦੇ ਵਿੱਚ, ਉਹ ਤਸਵੀਰਾਂ ਵੀ ਤੁਹਾਨੂੰ ਨਜ਼ਰ ਆਉਣਗੀਆਂ। JP Nadda ਜਦੋਂ ਪਹੁੰਚੇ ਸੀ, ਉਹਨਾਂ ਦੀਆਂ ਤਸਵੀਰਾਂ ਲਾਜ਼ਮੀ ਤੌਰ ਤੇ ਨਜ਼ਰ ਆਈਆਂ ਸੀ। JP Nadda ਦੇ ਲਈ ਵੀ ਇੱਕ ਵੱਡਾ ਚੈਲੰਜ ਸੀ, ਜਾਂ ਤੁਸੀਂ ਕਹਿ ਸਕਦੇ ਹੋ ਕਿ ਪਹਿਲਾਂ ਉਹ ਕਾਰਜਕਾਰੀ ਪ੍ਰਧਾਨ ਸੀ ਤੇ ਪ੍ਰਧਾਨਗੀ ਪੂਰੇ ਤਰੀਕੇ ਨਾਲ ਸੰਭਾਲਣ ਤੋਂ ਬਾਅਦ ਇਹ ਇੱਕ ਵੱਡਾ ਚੈਲੰਜ ਉਹਨਾਂ ਦੇ ਸਾਹਮਣੇ ਵੀ ਸੀ।
माननीय राष्ट्रीय अध्यक्ष जी परिसर में प्रवेश कर रहे हैं। जोर से नारा देंगे, भारतीय जनता पार्टी, भारतीय जनता पार्टी, स्वागत है, स्वागत है, स्वागत है, स्वागत है।
वंदे।
Bharatiya Janata party, Bharatiya Janata party, Narendra Modi, Narendra Modi, Narendra Modi, J P Nadda.
ਤਾਂ Bihar election ਤੋਂ ਬਾਅਦ B J P Headquarter ਦੀਆਂ ਤਸਵੀਰਾਂ, ਨਤੀਜੇ NDA ਦੇ ਪੱਖ ਦੇ ਵਿੱਚ, ਖਾਸ ਤੌਰ ਤੇ BJP ਦੇ ਪੱਖ ਦੇ ਵਿੱਚ, ਤੇ ਉਸ ਤੋਂ ਬਾਅਦ ਕੁਝ ਹੀ ਪਲਾਂ ਦੇ ਵਿੱਚ ਪ੍ਰਧਾਨ ਮੰਤਰੀ ਉੱਥੇ ਪਹੁੰਚਣਗੇ।
कल भी आप भारी संख्या में यहाँ पर आए थे
ਜੋ ਜਾਣਕਾਰੀ ਹੈ ਕਿ ਕੁਝ ਹੀ ਪਲਾਂ 'ਚ ਤੁਹਾਡੀ ਟੀਵੀ ਸਕਰੀਨ ਤੇ ਨਜ਼ਰ ਆਉਣਗੇ ਪ੍ਰਧਾਨ ਮੰਤਰੀ।
और आपका उत्साह दे करके देश के कोने कोने में करोड़ों कार्यकर्ताओं ने आप सबका उत्साह देखा।
ਤਾਂ Bihar ਇਲੈਕਸ਼ਨ ਦੇ ਵਿੱਚ ਜਿੱਤ ਹਾਸਲ ਕੀਤੀ ਹੈ ਤੇ ਬੀਜੇਪੀ ਦੇ ਲਈ ਇਸ ਕਰਕੇ ਵੀ ਖਾਸ ਹੈ ਕਿਉਂਕਿ ਬੀਜੇਪੀ ਨੇ ਵੱਡੀ ਜਿੱਤ ਹਾਸਲ ਕੀਤੀ ਹੈ। ਹਾਲਾਂਕਿ ਜੇਡੀਯੂ ਨੂੰ ਕਈ ਸੀਟਾਂ ਦੇ ਉੱਤੇ ਨੁਕਸਾਨ ਦਾ ਸਾਹਮਣਾ ਜ਼ਰੂਰ ਕਰਨਾ ਪਿਆ। ਬੀਜੇਪੀ ਗੱਠਜੋੜ ਦੇ ਵਿੱਚ ਸੀ ਬੀਜੇ ਐਨਡੀਏ ਦੇ ਐਨਡੀਏ ਦੇ ਵਿੱਚ, ਜਿੱਥੇ Bihar ਦੇ ਵਿੱਚ ਬੀਜੇਪੀ, ਜੇਡੀਯੂ, ਵੀਆਈਪੀ ਤੇ ਹਮ ਪਾਰਟੀ ਸਾਰਿਆਂ ਨੇ ਮਿਲ ਕੇ ਚੋਣ ਲੜੀ ਤੇ ਉਸ ਤੋਂ ਬਾਅਦ ਹੁਣ ਜਿੱਤ ਹਾਸਲ ਕੀਤੀ ਹੈ ਤੇ ਸਰਕਾਰ ਵੀ ਬਣਾਉਣ ਜਾ ਰਹੇ ਨੇ। ਇਹ ਚੌਥੀ ਵਾਰ ਹੈ ਲਗਾਤਾਰ ਜਦੋਂ Nitish Kumar ਬਣਨਗੇ ਮੁੱਖ ਮੰਤਰੀ, ਹਾਲਾਂਕਿ ਉਹ ਸੱਤਵੀਂ ਵਾਰ ਮੁੱਖ ਮੰਤਰੀ ਬਣਨਗੇ, ਪਰ ਪਿਛਲੇ ਪੰਦਰਾਂ ਸਾਲ ਤੋਂ ਉੱਥੇ ਸੀ।
कुछ ही देर में
ਐਂਟੀ ਇਨਕੰਬੈਂਸੀ ਦਾ ਜ਼ਿਕਰ ਹੁੰਦਾ, ਉਹ ਪੰਜ ਸਾਲ ਬਾਅਦ ਹੀ ਜ਼ਿਕਰ ਹੋਣਾ ਸ਼ੁਰੂ ਹੋ ਜਾਂਦਾ ਹੈ।
एक सौ तीस करोड़ देशवासियों के हृदय सम्राट, गांव गरीब किसानों के मसीहा, विश्व के सबसे लोकप्रिय नेता माननीय प्रधानमंत्री जी आने वाले हैं। सभी कार्यकर्ता यहां से उनका हाथ उठा करके अभिनंदन करेंगे, अपने स्थान से यहीं खड़े होकर के।
ਤਾਂ ਕੁਝ ਹੀ ਪਲਾਂ ਦੇ ਵਿੱਚ ਜਿਵੇਂ ਉੱਥੇ ਸੰਬੋਧਨ ਵੀ ਕੀਤਾ ਜਾ ਰਿਹਾ, ਕੁਝ ਹੀ ਪਲਾਂ ਦੇ ਵਿੱਚ ਪ੍ਰਧਾਨ ਮੰਤਰੀ ਆਉਣਗੇ, ਉਹਨਾਂ ਦੇ ਆਉਣ ਦਾ ਹੀ ਉੱਥੇ ਇੰਤਜ਼ਾਰ ਕੀਤਾ ਜਾ ਰਿਹਾ।
माननीय राष्ट्रीय अध्यक्ष जी केंद्रीय कार्यालय पे ही हैं, माननीय प्रधानमंत्री जी का स्वागत करेंगे और उसके बाद वह मंच पे आएंगे।
ਪਰ ਮੈਂ ਨਾਲ ਨਾਲ ਤੁਹਾਨੂੰ Bihar ਚੋਣਾਂ ਦੇ ਵਿੱਚ ਹੋਇਆ ਕੀ ਕੁਝ ਹੈ ਉਹ ਵੀ ਦੱਸਦੇ ਅਸੀਂ ਚੱਲਾਂਗੇ। Bihar ਦੇ ਵਿੱਚ ਦੋ ਸੌ ਤਰਤਾਲੀ ਟੋਟਲ ਸੀਟਾਂ, ਇੱਕ ਸੌ ਬਾਈ ਬਹੁਮਤ ਦਾ ਅੰਕੜਾ ਤੇ ਬੀਜੇਪੀ ਐਨਡੀਏ ਨੇ ਜਿਹੜਾ ਹਾਸਲ ਕੀਤਾ ਉਹ ਇੱਕ ਸੌ ਪੱਚੀ ਸੀਟਾਂ ਹਾਸਲ ਕੀਤੀਆਂ ਨੇ। ਉੱਥੇ ਜਿਹੜਾ ਮਹਾਗਠਜੋੜ ਬਣਿਆ ਸੀ, ਜਿਸ ਦੇ ਵਿੱਚ ਕਾਂਗਰਸ ਵੀ ਸੀ, ਜਿਸ ਦੇ ਵਿੱਚ ਆਰਜੇਡੀ ਵੀ ਸੀ, ਤਾਂ ਉਹਨਾਂ ਦੇ ਖਾਤੇ ਦੇ ਵਿੱਚ ਇੱਕ ਸੌ ਦਸ ਸੀਟਾਂ ਆਈਆਂ ਨੇ। ਫਰਕ ਬਹੁਤ ਜ਼ਿਆਦਾ ਨਹੀਂ ਹੈ, ਪਰ ਉਹ ਕਿਹਾ ਜਾਂਦਾ ਕਿ ਜਿੱਤ ਤਾਂ ਜਿੱਤ ਹੈ, ਜਿਸ ਤਰੀਕੇ ਨਾਲ ਇਹ ਬਹੁਮਤ, ਸਪਸ਼ਟ ਬਹੁਮਤ ਐਨਡੀਏ ਦੇ ਹਿੱਸੇ ਆਇਆ ਹੈ। ਇਹ ਵੀ ਤੁਹਾਨੂੰ ਦੱਸ ਦਈਏ ਕਿ ਪੰਜ ਸੀਟਾਂ ਏਆਈਐਮਆਈਐਮ ਨੂੰ ਮਿਲੀਆਂ ਨੇ ਉੱਥੇ ਤੇ ਦੋ ਸੀਟਾਂ ਹੋਰ ਜਿਹੜੀਆਂ ਅੰਨੇ ਦੇ ਖਾਤੇ ਦੇ ਵਿੱਚ, ਅਦਰਸ ਦੇ ਖਾਤੇ ਦੇ ਵਿੱਚ ਗਈਆਂ ਨੇ। ਇਹ ਵੀ ਤੁਹਾਨੂੰ ਦੱਸ ਦਈਏ ਕਿ ਖਾਸ ਇਹ ਵੀ ਹੈ ਕਿਉਂਕਿ ਇੱਕ ਸੌ ਪੱਚੀ ਸੀਟਾਂ ਜਿੱਤੀਆਂ ਨੇ
मैं बताना चाहूंगा केंद्रीय नेतृत्व को कि कल दस साढ़े दस बजे तक भी कार्यकर्ता यहाँ पे जमे थे
ਐਨਡੀਏ ਨੇ Bihar ਦੇ ਵਿੱਚ, ਜਿਹੜਾ ਬਹੁਮਤ ਦਾ, ਪੂਰਨ ਬਹੁਮਤ ਦਾ ਅੰਕੜਾ ਹੈ ਉਹ ਹਾਸਲ ਕੀਤਾ ਹੈ ਤੇ ਇਹਨਾਂ ਦੇ ਵਿੱਚੋਂ ਚੁਹੱਤਰ ਸੀਟਾਂ ਸਿਰਫ ਬੀਜੇਪੀ ਦੇ ਹਿੱਸੇ ਹੀ ਆਈਆਂ, ਯਾਨੀ ਕਿ ਚੁਹੱਤਰ ਸੀਟਾਂ ਬੀਜੇਪੀ ਦੀਆਂ ਤੇ ਬਾਕੀ ਜਿਹੜੀਆਂ ਭਾਈਵਾਲ ਪਾਰਟੀ ਸੀ, ਖਾਸ ਤੌਰ ਤੇ ਜੇਡੀਯੂ ਤੇ ਹਮ ਤੇ ਵੀਆਈਪੀ, ਇਹ ਤਿੰਨਾਂ ਪਾਰਟੀਆਂ ਦੀ ਮਿਲਾ ਕੇ ਟੋਟਲ ਇਕਵੰਜਾ ਸੀਟਾਂ ਬਣਦੀਆਂ ਨੇ।
और उसके बाद भी यहाँ से जाने को तैयार नहीं थे। उनसे बोला गया कि कल आकर के उत्सव यहाँ पे मनाइए और माननीय प्रधानमंत्री जी और राष्ट्रीय अध्यक्ष जी का उद्बोधन सुनिए।
ਤਾਂ ਇਸ ਕਰਕੇ ਵੀ ਬੀਜੇਪੀ ਬਹੁਤ ਉਤਸ਼ਾਹਤ ਇਸ ਸਮੇਂ ਨਜ਼ਰ ਆ ਰਹੀ ਹੈ ਲਾਜ਼ਮੀ ਤੌਰ ਦੇ ਉੱਤੇ।
ਤਾਂ ਬੀਜੇਪੀ ਦੀ ਜਿੱਤ ਤੋਂ ਬਾਅਦ ਦੀਆਂ ਤਸਵੀਰਾਂ ਅਸੀਂ ਤੁਹਾਨੂੰ BJP Headquarter ਦਾ ਇਹ ਪੂਰੀ ਜਿਹੜੀ ਕਵਰੇਜ ਉੱਥੋਂ ਦਿਖਾ ਰਹੇ ਹਾਂ।
माननीय प्रधानमंत्री जी अपने निवास से चल चुके हैं, कुछ ही देर में यहाँ पे पहुंचने वाले हैं।
ਤਾਂ ਖਾਸ ਇਹ ਵੀ ਹੈ ਕਿ ਦੇਖੋ ਬੀਜੇਪੀ ਇਸ ਪੂਰੀ ਜਿੱਤ ਨੂੰ ਕਿਵੇਂ ਦਿਖਾ ਰਹੀ ਹੈ ਪੰਜਾਬ ਤੋਂ ਲੈ ਕੇ ਪੂਰੇ ਦੇਸ਼ ਦੇ ਵਿੱਚ।
कल Bihar में एनडीए की पूर्ण बहुमत की साथ हम जीते, वहां पे सरकार बनने जा रही है।
ਬੀਜੇਪੀ ਦੇ ਆਗੂ ਇਸ ਨੂੰ ਇੱਕ ਵੱਡੀ ਜਿੱਤ ਹਾਸਲ ਕਰਨ ਨੂੰ ਕਹਿ ਰਹੇ ਨੇ ਕਿ ਇਹ ਖੇਤੀ ਕਾਨੂੰਨਾਂ ਦੇ ਉੱਤੇ ਮੋਹਰ ਹੈ। ਇਹ ਪੰਜਾਬ ਬੀਜੇਪੀ ਦੇ ਆਗੂ ਕਹਿੰਦੇ ਨਜ਼ਰ ਆਏ।
तो आप सबको मालूम है कि गुजरात में आठ सीटों पे चुनाव हुआ और भारतीय जनता पार्टी आठ की आठों सीटें पे जीती।
ਬੀਜੇਪੀ ਦੇ ਆਗੂ ਇਸ ਨੂੰ ਰਾਮ ਮੰਦਿਰ ਦੇ ਨਾਲ ਵੀ ਜੋੜ ਕੇ ਦੇਖ ਰਹੇ ਨੇ ਕਿ ਰਾਮ ਮੰਦਿਰ ਵਰਗਾ ਫੈਸਲਾ ਹੋਇਆ ਹੈ, ਦੇਸ਼ ਦੇ ਵਿੱਚ ਰਾਮ ਮੰਦਿਰ ਦਾ ਨੀਂਹ ਪੱਥਰ ਰੱਖਿਆ ਗਿਆ ਹੈ, ਜੋ ਕਿ ਇੱਕ ਬਹੁਤ ਪੁਰਾਣੀ ਮੰਗ ਸੀ ਤੇ ਵਾਅਦਾ ਵੀ ਸੀ ਬੀਜੇਪੀ ਦਾ, ਉਹ ਵੀ ਜਿਹੜਾ ਉਹ ਸਿਰੇ ਚੜਿਆ ਤੇ ਉਸ ਨੂੰ ਵੀ ਜੋੜ ਕੇ ਦੇਖਿਆ ਜਾ ਰਿਹਾ ਹੈ।
आप सब नेतृत्व का अभिनंदन करें। उत्तर प्रदेश में सात सीटों पे चुनाव हुआ और भारतीय जनता पार्टी सात में से छह सीटें जीती, कांग्रेस का खाता तक नहीं खुला।
ਧਾਰਾ ਤਿੰਨ ਸੌ ਸੱਤਰ ਦਾ ਵੀ ਜ਼ਿਕਰ ਕਰਦੀ ਹੈ ਬੀਜੇਪੀ ਕਿ ਦੇਖੋ ਧਾਰਾ ਤਿੰਨ ਸੌ ਸੱਤਰ ਨੂੰ ਅਸੀਂ ਹਟਾਇਆ ਤੇ ਉਸ ਦੇ ਉੱਤੇ ਵੀ ਇਹ ਜਨਤਾ ਦੀ ਮੋਹਰ ਹੈ, Bihar ਵਾਸੀਆਂ ਦੀ ਮੋਹਰ ਹੈ।
कर्नाटक में दो सीटों पर चुनाव हुआ और दो के दोनों सीटों पर भारतीय जनता पार्टी ने परचम लहराया।
ਅਲੱਗ-ਅਲੱਗ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਪਿਛਲੇ ਦੋ ਤਿੰਨ ਸਾਲਾਂ ਦੇ ਵਿੱਚ ਹੋਈਆਂ, ਉਸ ਨੂੰ ਲੈ ਕੇ ਬੀਜੇਪੀ ਦੇ ਆਗੂ ਇਹ ਦਾਅਵਾ ਕਰ ਰਹੇ ਨੇ ਕਿ ਇਹ ਜਿੱਤ ਉਹ ਸਾਰੇ ਫੈਸਲਿਆਂ ਦੇ ਉੱਤੇ ਮੋਹਰ ਹੈ ਜੋ ਬੀਜੇਪੀ ਦੀ ਕੇਂਦਰ ਦੀ ਸਰਕਾਰ ਦੇ ਵੱਲੋਂ ਲਈ ਗਈ ਨੇ, ਜੋ ਐਨਡੀਏ ਦੇ ਵੱਲੋਂ ਲਈ ਗਏ ਨੇ।
यह भारतीय जनता पार्टी के कार्यकर्ता और माननीय प्रधानमंत्री जी का, का आशीर्वाद और लोगों का स्नेह।
ਹਾਲਾਂਕਿ ਸਮੀਕਰਨ ਬਦਲੇ ਨੇ।
यहां से इतनी दूर तेलंगाना, तेलंगाना में एक विधानसभा सीट पे चुनाव हुआ और वहां पे भी भारतीय जनता पार्टी वह सीट जीती।
ਮੈਂ ਖਾਸ ਤੌਰ ਤੇ ਪੰਜਾਬ ਦਾ ਜ਼ਿਕਰ ਕਰਦਾ ਚੱਲਾਂਗਾ ਕਿਉਂਕਿ ਪੰਜਾਬ ਦੇ ਵਿੱਚ ਗੱਠਜੋੜ ਦੇ ਵਿੱਚ ਬੀਜੇਪੀ ਦਸ ਸਾਲ ਤੱਕ ਸੱਤਾ ਦੇ ਵਿੱਚ ਰਹੀ ਹੈ। ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਬੀਜੇਪੀ ਸਰਕਾਰ ਦੇ ਵਿੱਚ ਸੀ, ਅਕਾਲੀ ਦਲ ਦੇ ਨਾਲ ਭਾਈਵਾਲ ਦੇ ਤੌਰ ਦੇ ਉੱਤੇ ਛੋਟੇ ਭਰਾ ਵੱਡੇ ਭਰਾ ਦੀ ਭੂਮਿਕਾ ਕਹੀ ਜਾਂਦੀ ਸੀ, ਨੌ ਮਾਸ ਦਾ ਰਿਸ਼ਤਾ ਕਿਹਾ ਜਾਂਦਾ ਸੀ।
इसके अलावा मणिपुर में मणिपुर में चुनाव हुआ, मणिपुर में भारतीय जनता पार्टी पांच में से चार सीटें पे परचम लहराई।
ਪਰ ਬੀਜੇਪੀ ਦੇ ਲਈ ਪੰਜਾਬ ਦੀ ਰਾਹ ਇੰਨੀ ਸੌਖੀ ਵੀ ਨਹੀਂ ਰਹਿਣ ਵਾਲੀ, ਇਹ ਸਾਰੇ ਜਾਣਦੇ ਨੇ, ਸਿਆਸੀ ਪੰਡਤ ਇਸ ਦਾ ਜ਼ਿਕਰ ਵੀ ਕਰਦੇ ਨੇ।
यह भारतीय जनता पार्टी का ग्राफ इस प्रकार से बढ़ रहा है और माननीय प्रधानमंत्री मोदी जी को जिस प्रकार से देश की जनता समर्थन कर रही है, मित्रों आप सभी से निवेदन है यहीं से तालियां बजाइए।
ਪੰਜਾਬ ਦੇ ਆਗੂ ਇਸ ਸਮੇਂ ਜ਼ਿਕਰ ਕਰ ਰਹੇ ਨੇ ਕਿ ਟਰਨਿੰਗ ਪੁਆਇੰਟ ਸਾਬਿਤ ਹੋਏਗਾ, Bihar ਚੋਣਾਂ ਦੇ ਨਤੀਜੇ ਟਰਨਿੰਗ ਪੁਆਇੰਟ ਸਾਬਿਤ ਹੋਣਗੇ। ਤੇ ਜੋ ਅਸੀਂ ਲਗਾਤਾਰ ਜ਼ਿਕਰ ਵੀ ਕਰਦੇ ਹਾਂ ਕਿ ਅਜੇ ਹੋਰ ਸਮਾਂ ਬਾਕੀ ਹੈ, ਪੰਜਾਬ ਦੇ ਵਿੱਚ ਵੀਹ ਸੌ ਬਾਈ ਦੇ ਵਿੱਚ ਚੋਣਾਂ ਹੋਣੀਆਂ ਨੇ, ਦੋ ਹਜ਼ਾਰ ਵੀਹ ਇਸ ਸਮੇਂ ਚੱਲ ਰਿਹਾ ਹੈ, ਕਿਉਂਕਿ ਦੋ ਹਜ਼ਾਰ ਬਾਈ ਦੇ ਸ਼ੁਰੂਆਤ ਦੇ ਵਿੱਚ ਜਨਵਰੀ ਦੇ ਐਂਡ ਜਾਂ ਫਰਵਰੀ ਦੇ ਪਹਿਲੇ ਦੂਜੇ ਹਫ਼ਤੇ ਦੇ ਵਿੱਚ VOTING ਹੋ ਜਾਂਦੀ ਹੈ ਆਮ ਤੌਰ ਤੇ ਜਿਵੇਂ ਹੁੰਦਾ ਹੈ।
माननीय प्रधानमंत्री जी रास्ते में है, आपके तालियों के गड़गड़ाहट यहां से सुने।
ਤਾਂ ਤੁਸੀਂ ਕਹਿ ਸਕਦੇ ਹੋ ਕਿ ਇੱਕ ਸਾਲ ਮੇਨ ਦੋ ਹਜ਼ਾਰ ਇੱਕੀ ਵਿਚਾਲੇ ਅਜੇ ਹੈ। ਤਾਂ ਜਿਹੜੀਆਂ ਤਸਵੀਰਾਂ ਨੇ ਕਿੰਨਾ ਕੁ ਪ੍ਰਭਾਵਿਤ ਪੰਜਾਬ ਦੇ ਵੋਟਰਾਂ ਨੂੰ ਕਰਦੀਆਂ ਨੇ ਜਾਂ Bihar ਦੇ ਇਲੈਕਸ਼ਨ ਕਿੰਨੇ ਕੁ ਪ੍ਰਭਾਵਿਤ ਪੰਜਾਬ ਦੇ ਵੋਟਰਾਂ ਨੂੰ ਕਰਦੇ ਨੇ, ਉਹ ਦੇਖਣ ਵਾਲੀ ਗੱਲ ਜ਼ਰੂਰ ਰਹੇਗੀ। ਪਰ ਤੁਹਾਨੂੰ ਇਹ ਵੀ ਦੱਸੀਏ ਕਿ ਪੰਜਾਬ ਤੋਂ ਪਹਿਲਾਂ ਵਾਰੀ ਵੈਸਟ ਬੰਗਾਲ ਦੀ ਵੀ ਆਣੀ ਹੈ, ਪੱਛਮੀ ਬੰਗਾਲ ਦੀ ਵੀ ਆਣੀ ਹੈ, ਉੱਥੇ ਵੀ ਇਲੈਕਸ਼ਨ ਨੇ, ਤਾਂ ਬੀਜੇਪੀ ਦਾ ਲਾਜ਼ਮੀ ਤੌਰ ਤੇ ਅਗਲਾ ਫੋਕਸ ਤਾਂ ਉੱਥੇ ਜ਼ਰੂਰ ਹੋਏਗਾ, ਇਹ ਸਾਨੂੰ ਪਤਾ ਹੈ। ਤਾਂ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਇਸ ਸਮੇਂ ਨਜ਼ਰ ਆ ਰਹੀ ਹੈ, ਕੁਝ ਹੀ ਪਲਾਂ ਦੇ ਵਿੱਚ ਪ੍ਰਧਾਨ ਮੰਤਰੀ ਨਜ਼ਰ ਆਉਣਗੇ, ਪਹੁੰਚ ਚੁੱਕੇ ਨੇ, ਉਹਨਾਂ ਦੀਆਂ ਗੱਡੀਆਂ ਉੱਥੇ ਪਹੁੰਚ ਚੁੱਕੀਆਂ ਨੇ, ਕਾਫਲਾ ਪ੍ਰਧਾਨ ਮੰਤਰੀ ਦਾ ਪਹੁੰਚ ਚੁੱਕਾ ਹੈ।
भारतीय जनता मुख्यालय पे आज के कार्यक्रम में भाग लेने भारत सरकार के वित्त मंत्री आदरणीय निर्मला सीतारमन जी भी यहाँ हैं, उनका भी अभिनंदन करते हैं।
ਕੁਝ ਹੀ ਪਲਾਂ ਦੇ ਵਿੱਚ ਪ੍ਰਧਾਨ ਮੰਤਰੀ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਹੋਣਗੇ। ਅੱਜ ਕੀ ਕਹਿੰਦੇ ਨੇ, ਕਿਵੇਂ ਉਹਨਾਂ ਵੱਲੋਂ ਜ਼ਿਕਰ ਕੀਤਾ ਜਾਂਦਾ ਹੈ। ਜੀ ਹਾਂ, ਪ੍ਰਧਾਨ ਮੰਤਰੀ ਦੀ ਜਿਹੜੀ ਕਾਰ ਹੈ ਉਹ ਪਹੁੰਚ ਚੁੱਕੀ ਹੈ। ਤਸਵੀਰਾਂ 'ਚ ਤੁਹਾਨੂੰ ਨਜ਼ਰ ਆ ਰਹੇ ਹੋਣਗੇ ਪ੍ਰਧਾਨ ਮੰਤਰੀ।
आपके ही
ਤਾਂ BJP Headquarter ਪਹੁੰਚ ਚੁੱਕੇ ਨੇ। ਪ੍ਰਧਾਨ ਮੰਤਰੀ ਦੇ ਸੁਰੱਖਿਆ ਦਸਤਾ ਵੀ ਨਾਲ ਨਾਲ ਨਜ਼ਰ ਆ ਰਿਹਾ ਹੋਵੇਗਾ, ਉੱਥੇ ਸੰਬੋਧਨ ਕੀਤਾ ਜਾਣਾ ਹੈ। ਕੋਵਿਡ ਦੀ ਵਜ੍ਹਾ ਦੇ ਨਾਲ ਇਹ ਫੈਸਲਾ ਲਿਆ ਗਿਆ, ਜੋ ਜਾਣਕਾਰੀ ਹੈ। ਆਮ ਤੌਰ ਤੇ ਪ੍ਰਧਾਨ ਮੰਤਰੀ ਪੈਦਲ ਚੱਲ ਕੇ ਆਉਂਦੇ ਨੇ, ਜਿਹੜਾ ਪੂਰਾ ਉੱਥੇ ਵਰਕਰਾਂ ਦੇ ਵਿਚਾਲੇ ਨਿਕਲਦੇ ਨੇ ਪ੍ਰਧਾਨ ਮੰਤਰੀ, ਪਰ ਕੋਵਿਡ ਹੈ, ਕਰੋਨਾ ਹੈ ਤੇ ਉਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਰੇ ਫੈਸਲੇ ਲਏ ਜਾ ਰਹੇ ਨੇ। ਪ੍ਰਧਾਨ ਮੰਤਰੀ ਪਹੁੰਚ ਚੁੱਕੇ ਨੇ BJP Headquarter, ਉਹਨਾਂ ਦਾ ਇੰਤਜ਼ਾਰ ਹੋ ਰਿਹਾ ਸੀ। ਖਾਸ ਇਹ ਵੀ ਹੈ ਕਿ Bihar ਜਿੱਤ ਦੇ ਵਿੱਚ
ਮੋਦੀ
ਬੀਜੇਪੀ ਦਾਅਵਾ ਕਰਦੀ ਹੈ ਕਿ ਮੋਦੀ ਮੈਜਿਕ ਦਾ ਅਸਰ ਹੈ ਕਿ ਅਸੀਂ ਜੇਡੀਯੂ ਤੋਂ ਵੱਧ ਸੀਟਾਂ ਲੈ ਕੇ ਗਏ, ਚੁਹੱਤਰ ਸੀਟਾਂ ਸਾਡੇ ਖਾਤੇ ਦੇ ਵਿੱਚ ਆਈਆਂ। ਬੀਜੇਪੀ ਦੇ ਆਗੂ ਤਾਂ ਇੱਥੋਂ ਤੱਕ ਵੀ ਦਾਅਵਾ ਕਰਦੇ ਨੇ ਕਿ ਜਿਹੜੀਆਂ ਜੇਡੀਯੂ ਦੀਆਂ ਸੀਟਾਂ ਤਰਤਾਲੀ ਆਈਆਂ ਨੇ, ਉਹਨਾਂ ਦੇ ਵਿੱਚ ਵੀ ਇੱਕ ਵੱਡੀ ਭੂਮਿਕਾ ਪ੍ਰਧਾਨ ਮੰਤਰੀ ਦੇ ਮੈਜਿਕ ਦੀ ਹੈ, ਮੋਦੀ ਮੈਜਿਕ ਦੀ ਉਸ ਦੇ ਵਿੱਚ ਵੀ ਇੱਕ ਵੱਡੀ ਭੂਮਿਕਾ ਹੈਗੀ ਹੈ। ਤਾਂ ਪ੍ਰਧਾਨ ਮੰਤਰੀ ਪਹੁੰਚ ਚੁੱਕੇ ਨੇ BJP Headquarter, ਉਹਨਾਂ ਦੀ ਸਿਕਿਉਰਿਟੀ ਨਾਲ। ਤਾਂ ਪ੍ਰਧਾਨ ਮੰਤਰੀ ਦੇ ਵੱਲੋਂ ਅੱਜ ਜ਼ਿਕਰ ਕੀ ਕੀਤਾ ਜਾਂਦਾ ਹੈ, ਉਹ ਲਾਜ਼ਮੀ ਤੌਰ ਦੇ ਉੱਤੇ ਦੇਖਣਾ ਹੋਏਗਾ ਕਿ ਉਹ ਬੀਜੇਪੀ ਦੇ ਵਰਕਰਾਂ ਨੂੰ, Bihar ਦੇ ਵੋਟਰਾਂ ਨੂੰ ਧੰਨਵਾਦ ਤਾਂ ਕਰਨਗੇ ਹੀ, ਪਰ ਅੱਗੇ ਜਿਹੜਾ ਟੀਚਾ ਜਾਂ ਚੁਣੌਤੀਆਂ ਉਹ ਵੀ ਲਾਜ਼ਮੀ ਤੌਰ ਦੇ ਉੱਤੇ ਹੈਗੀਆਂ, ਕਿਉਂਕਿ ਬੀਜੇਪੀ ਜਾਂ ਫਿਰ ਦੂਜੇ ਪਾਸੇ ਆਰਜੇਡੀ। ਦੇਖੋ, Bihar ਇਲੈਕਸ਼ਨ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਬਹੁਤ ਸੁਰਖੀਆਂ ਦੇ ਵਿੱਚ ਰਹੀਆਂ, ਖਾਸ ਤੌਰ ਤੇ ਨੌਕਰੀ ਦੇਣ ਨੂੰ ਲੈ ਕੇ ਕਿ ਨੌਕਰੀ ਦਿੱਤੀ ਜਾਏਗੀ। ਅਲੱਗ-ਅਲੱਗ ਦਾਅਵੇ ਸੀ, ਬੀਜੇਪੀ ਨੇ ਆਪਣੇ ਲੈਵਲ ਦੇ ਉੱਤੇ ਜਾ ਕੇ ਦਾਅਵੇ ਕੀਤੇ ਨੇ, ਜੇਡੀਯੂ ਦੇ ਨਾਲ ਮਿਲ ਕੇ ਐਨਡੀਏ ਦਾ ਦਾਅਵਾ ਤੁਸੀਂ ਕਹਿ ਸਕਦੇ ਹੋ ਕਿ ਸਾਡੀ ਸਰਕਾਰ ਬਣੀ ਤਾਂ ਅਸੀਂ ਇੰਨੀਆਂ ਨੌਕਰੀਆਂ, ਲੱਖਾਂ ਦੇ ਵਿੱਚ ਜ਼ਿਕਰ ਹੁੰਦਾ ਸੀ। ਤੇਜਸਵੀ ਯਾਦਵ ਦਾ ਅਸੀਂ ਜ਼ਿਕਰ ਕਰੀਏ ਤਾਂ ਉਹਨਾਂ ਦੇ ਵੱਲੋਂ ਵੀ ਜ਼ਿਕਰ ਕੀਤਾ ਗਿਆ ਦਸ ਲੱਖ ਨੌਕਰੀਆਂ ਦਾ, ਉਹਨਾਂ ਨੇ ਵੀ ਜ਼ਿਕਰ ਕੀਤਾ ਸੀ। ਉਹਨਾਂ ਨੂੰ ਸੀਟਾਂ ਤਾਂ ਬਹੁਤ ਮਿਲੀਆਂ ਨੇ, ਪਰ ਇੰਨੀਆਂ ਨਹੀਂ ਕਿ ਉਹ ਜਾ ਕੇ ਸਰਕਾਰ ਬਣਾ ਲੈਣ। ਉਹਨਾਂ ਦੇ ਪੂਰੇ ਮਹਾਗਠਜੋੜ ਦੇ ਖਾਤੇ ਦੇ ਵਿੱਚ ਇੱਕ ਸੌ ਦਸ ਸੀਟਾਂ ਪਹੁੰਚੀਆਂ ਤੇ ਉਹਨਾਂ ਦੇ ਵਿੱਚੋਂ ਸਭ ਤੋਂ ਵੱਡੀ ਪਾਰਟੀ, ਇਨਫੈਕਟ Bihar 'ਚ ਉਹਨਾਂ ਦੇ ਵਿੱਚ ਸਭ ਤੋਂ ਵੱਡੀ ਪਾਰਟੀ ਆਰਜੇਡੀ ਹੈ। ਆਰਜੇਡੀ ਤੋਂ ਬਾਅਦ ਬੀਜੇਪੀ ਦਾ ਨੰਬਰ ਆਉਂਦਾ ਹੈ। ਆਰਜੇਡੀ ਨੇ ਸਭ ਤੋਂ ਵੱਧ ਸੀਟਾਂ ਹਾਸਲ ਕੀਤੀਆਂ ਨੇ, ਪਰ ਉਹਨਾਂ ਦੇ ਗਠਜੋੜ ਦੇ ਵਿੱਚ ਜਾਂ ਉਹਨਾਂ ਦੇ ਕੋਲ ਇਕੱਲੇ ਇੰਨੀਆਂ ਸੀਟਾਂ ਨਹੀਂ ਕਿ ਉਹ ਜਾ ਕੇ ਸਰਕਾਰ ਬਣਾ ਲੈਣ। ਦੋ ਸੌ ਤਰਤਾਲੀ ਟੋਟਲ ਸੀਟਾਂ ਨੇ Bihar ਦੇ ਵਿੱਚ, ਤਾਂ ਉਸ ਦਾ ਮਤਲਬ ਇਹੀ ਹੈ ਕਿ ਇੱਕ ਸੌ ਬਾਈ ਦਾ ਅੰਕੜਾ ਜ਼ਰੂਰੀ ਹੋਏਗਾ ਸਰਕਾਰ ਬਣਾਉਣ ਦੇ ਲਈ। ਤੇ ਜਿਹੜਾ ਮਹਾਗਠਜੋੜ ਦਾ ਅਸੀਂ ਜ਼ਿਕਰ ਕਰ ਰਹੇ ਹਾਂ ਕਿ ਮਹਾਗਠਜੋੜ ਬਣ ਗਿਆ, ਜਿਸ ਦੇ ਵਿੱਚ ਕਾਂਗਰਸ ਆ ਗਈ, ਜਿਸ ਦੇ ਵਿੱਚ ਆਰਜੇਡੀ ਮੁੱਖ ਪਾਰਟੀ ਦੇ ਤੌਰ ਦੇ ਉੱਤੇ ਆਈ, ਜਾਂ ਜਿਹੜੀਆਂ ਹੋਰ ਲੈਫਟ ਪਾਰਟੀਆਂ ਸੀ, ਸੀਪੀਆਈ, ਸੀਪੀਆਈ ਐਮਐਲ ਤੇ ਉਹ ਪਾਰਟੀਆਂ ਨੇ ਵੀ ਵਧੀਆ ਪ੍ਰਦਰਸ਼ਨ ਕੀਤਾ ਹੈ ਜਿਸ ਹਿਸਾਬ ਦੇ ਨਾਲ ਉਹਨਾਂ ਨੂੰ ਸੀਟਾਂ ਵੰਡੀਆਂ ਗਈਆਂ ਸੀ। ਕਾਂਗਰਸ ਦੇ ਖਾਤੇ ਦੇ ਵਿੱਚ ਜਿਹੜੀਆਂ ਸੀਟਾਂ ਆਈਆਂ, ਉਹਨਾਂ ਦੀ ਗਿਣਤੀ ਉਹਨਾਂ ਦੇ ਮੁਕਾਬਲੇ ਪਰਸੈਂਟੇਜ ਦੇ ਹਿਸਾਬ ਨਾਲ ਘੱਟ ਹੈ। BJP Headquarter ਪਹੁੰਚੇ ਨੇ ਪ੍ਰਧਾਨ ਮੰਤਰੀ, ਨਾਲ ਕੌਮੀ ਪ੍ਰਧਾਨ ਬੀਜੇਪੀ ਦੇ JP Nadda ਵੀ ਤਸਵੀਰਾਂ 'ਚ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਤਾਂ ਜੋ ਅਸੀਂ ਜ਼ਿਕਰ ਕਰ ਰਹੇ ਹਾਂ ਕਿ ਆਰਜੇਡੀ ਨੇ ਸੀਟਾਂ ਤਾਂ ਬੇਸ਼ੱਕ ਵੱਧ ਹਾਸਲ ਕੀਤੀਆਂ ਬੀਜੇਪੀ ਤੋਂ ਵੀ, ਪਰ ਇੰਨੀਆਂ ਸੀਟਾਂ ਨਹੀਂ ਉਹਨਾਂ ਦੇ ਗਠਜੋੜ ਦੇ ਕੋਲ ਕਿ ਉਹ ਜਾ ਕੇ ਸਰਕਾਰ ਬਣਾ ਲੈਣ। ਤਾਂ ਇਹ ਸਾਫ਼ ਹੈ ਕਿ ਸਰਕਾਰ ਐਨਡੀਏ ਦੇ ਉੱਤੇ ਬਣਨ ਜਾ ਰਹੀ ਹੈ। ਖਾਸ ਇਹ ਵੀ ਹੈ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਮੀਕਰਨ ਵੱਖਰੇ ਸੀ, ਉਸ ਸਮੇਂ ਬੀਜੇਪੀ ਤੋਂ ਵੱਖ ਹੋ ਕੇ Nitish Kumar ਮੁੱਖ ਮੰਤਰੀ ਬਣੇ ਸੀ ਗਠਜੋੜ ਦੇ ਵਿੱਚ ਜਾ ਕੇ।
ਜਿਹੜੀ ਆਰਜੇਡੀ ਦੇ ਨਾਲ ਉਹਨਾਂ ਨੇ ਗੱਠਜੋੜ ਕਰ ਲਿਆ ਸੀ, ਪਰ ਬਾਅਦ ਦੇ ਵਿੱਚ ਉਹ ਗੱਠਜੋੜ ਟੁੱਟਿਆ, ਬੀਜੇਪੀ ਦੇ ਨਾਲ ਗੱਠਜੋੜ ਕੀਤਾ ਗਿਆ ਤੇ ਫਿਰ ਸੱਤਾ ਦੇ ਵਿੱਚ ਬੀਜੇਪੀ ਤੇ ਜੇਡੀਯੂ ਸੀ ਤੇ ਹੁਣ ਸੱਤਾ ਦੇ ਵਿੱਚ ਰਹਿੰਦੇ ਹੋਏ ਇੱਕ ਵਾਰ ਫਿਰ ਤੋਂ ਇਲੈਕਸ਼ਨ ਦੇ ਵਿੱਚ ਗਏ ਤੇ ਇੱਕ ਵਾਰ ਫਿਰ ਤੋਂ ਜਿਹੜੀ ਐਨਡੀਏ ਦੀ ਸਰਕਾਰ ਬਹੁਮਤ ਦੇ ਵਿੱਚ ਆਉਣ ਦੇ ਵਿੱਚ ਕਾਮਯਾਬ ਰਹੀ ਹੈ। ਪ੍ਰਧਾਨ ਮੰਤਰੀ ਜਿੱਤ ਤੋਂ ਬਾਅਦ ਧੰਨਵਾਦ ਕਰਦੇ ਹੋਏ, ਵਿਕਟਰੀ ਸਾਈਨ ਬਣਾਉਂਦੇ ਹੋਏ BJP Headquatar ਦੇ ਵਿੱਚ ਵੱਡੀ ਤਾਦਾਦ ਇਸ ਸਮੇਂ ਜਿਹੜੇ ਉੱਥੇ ਬੀਜੇਪੀ ਦੇ ਆਗੂ ਵਰਕਰ ਪਹੁੰਚੇ ਹੋਏ ਨੇ। ਉਮੀਦ ਹੈ ਕਿ ਵੱਡੀ ਗਿਣਤੀ ਇਹਨਾਂ ਦੇ ਵਿੱਚ Bihar ਦੇ ਵਰਕਰਾਂ ਤੇ ਆਗੂਆਂ ਦੀ ਹੋਵੇਗੀ, ਕਿਉਂਕਿ ਉਹਨਾਂ ਦੇ ਲਈ ਖਾਸ ਤੌਰ ਤੇ ਸੈਲੀਬ੍ਰੇਸ਼ਨ ਦਾ ਮੌਕਾ ਹੈ। ਪਰ ਜਦੋਂ ਪਾਰਟੀ ਜਿੱਤਦੀ ਹੈ ਤਾਂ ਜਿੱਤ ਦਾ ਜਸ਼ਨ ਤਾਂ ਪਾਰਟੀ ਦੇ ਵਰਕਰ ਫਿਰ ਕਿਤੇ ਵੀ ਹੋਣ, ਉਹ ਚਾਹੇ ਪੰਜਾਬ ਹੋਣ, ਚੰਡੀਗੜ੍ਹ ਹੋਵੇ ਜਾਂ ਫਿਰ ਦੇਸ਼ ਦਾ ਕੋਈ ਹੋਰ ਕੋਨਾ, ਉੱਥੇ ਵੀ ਮਨਾਈ ਜਾਂਦੀ ਹੈ। ਤਾਂ BJP Headquatar ਦੀਆਂ ਤਸਵੀਰਾਂ ਜਿੱਥੇ ਪ੍ਰਧਾਨ ਮੰਤਰੀ ਪਹੁੰਚੇ ਨੇ। ਤਾਂ ਬੀਜੇਪੀ ਦਾ ਅਗਲਾ ਟਾਰਗੇਟ ਲਾਜ਼ਮੀ ਤੌਰ ਤੇ ਵੈਸਟ ਬੰਗਾਲ ਹੋਏਗਾ।
माननीय प्रधानमंत्री जी मंच पे आ गए हैं, जोरदार तालियों के द्वारा माननीय प्रधानमंत्री जी का अभिनंदन करें मित्रों, जोरदार तालियों के द्वारा।
ਵੈਸਟ ਬੰਗਾਲ ਤੇ ਬਹੁਤ ਫੋਕਸ ਕਰਦੀ ਨਜ਼ਰ ਆਈ ਹੈ ਬੀਜੇਪੀ। ਅਸੀਂ ਦੋ ਹਜ਼ਾਰ ਉੱਨੀ ਦੀਆਂ ਇਲੈਕਸ਼ਨਸ ਦੇਖੀ ਜਿਹੜੀਆਂ ਲੋਕ ਸਭਾ ਦੀਆਂ ਹੋਈਆਂ ਸੀ, ਤਾਂ ਉਸ ਤੋਂ ਬਾਅਦ ਇੱਕ ਵੱਡਾ ਚੈਲੰਜ ਉੱਥੇ ਵੀ ਬੀਜੇਪੀ ਦੇ ਲਈ ਹੋਵੇਗਾ ਤੇ ਲਾਜ਼ਮੀ ਤੌਰ ਤੇ ਫੋਕਸ ਵੀ ਉੱਥੇ Amit Shah ਹੋਣ ਜਾਂ ਪ੍ਰਧਾਨ ਮੰਤਰੀ ਹੋਣ, ਉੱਥੇ ਫੋਕਸ ਕਰਦੇ ਹੋਏ ਉਹ ਨਜ਼ਰ ਆਉਣਗੇ।
नरेंद्र मोदी, नरेंद्र मोदी, मोदी, मोदी। माननीय राष्ट्रीय अध्यक्ष जी भी आ गए हैं, उनका भी तालियों के द्वारा अभिनंदन करते हैं।
ਹਾਲਾਂਕਿ ਪੰਜਾਬ ਦੇ ਲਈ ਕੀ ਰਣਨੀਤੀ ਬਣਾਈ ਜਾਂਦੀ ਹੈ ਬੀਜੇਪੀ ਦੇ ਵੱਲੋਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਲਈ, ਕਿਉਂਕਿ ਭਾਈਵਾਲ ਹੁਣ ਨਹੀਂ ਹੈ ਅਕਾਲੀ ਦਲ ਤੇ ਇਸ ਵਿਚਾਲੇ ਚੈਲੰਜ ਬਹੁਤ ਸਾਰੇ ਨੇ।
मेरे माननीय प्रधानमंत्री जी मंच पे आ चुके हैं। मैं भारतीय जनता पार्टी के राष्ट्रीय अध्यक्ष आदरणीय जेपी नड्डा जी, भारत सरकार के रक्षा मंत्री माननीय Rajnath Singh ji, भारत सरकार के गृह मंत्री माननीय Amit Shah ji, भारत सरकार के केंद्रीय मंत्री माननीय नितिन गडकरी जी, आप सभी से निवेदन करता हूं कि माननीय प्रधानमंत्री जी का माला पहना के उनका अभिनंदन करें।
ਤਾਂ ਬੀਜੇਪੀ ਦੇ ਆਗੂ ਪ੍ਰਧਾਨ ਮੰਤਰੀ ਦਾ ਧੰਨਵਾਦ ਕਰਦੇ ਹੋਏ ਇੱਕ ਵੱਡਾ ਫੁੱਲਾਂ ਦੇ ਹਾਰ ਦੇ ਨਾਲ ਇਸ ਸਮੇਂ ਸਟੇਜ ਤੇ ਤੁਹਾਨੂੰ ਨਜ਼ਰ ਆ ਰਹੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ।
नरेंद्र मोदी, नरेंद्र मोदी, नरेंद्र मोदी, भारतीय जनता पार्टी,
ਦੂਜੇ ਪਾਸੇ ਕੌਮੀ ਪ੍ਰਧਾਨ ਬੀਜੇਪੀ ਦੇ JP Nadda, Amit Shah, ਗ੍ਰਹਿ ਮੰਤਰੀ ਨਜ਼ਰ ਆ ਰਹੇ ਹੋਣਗੇ, ਰੱਖਿਆ ਮੰਤਰੀ Rajnath ਸਿੰਘ, ਨਿਤਿਨ ਗਡਕਰੀ ਵੀ ਸਟੇਜ ਦੇ ਉੱਤੇ ਨਜ਼ਰ ਆ ਰਹੇ ਨੇ।
Bharat माता की, भारत माता की।
ਤਾਂ ਇਹ ਟੌਪ ਲੀਡਰਸ਼ਿਪ ਹੈ ਬੀਜੇਪੀ ਦੀ ਇਸ ਸਮੇਂ ਦੀ।
मैं तो विश्व के सबसे लोकप्रिय नेता हम सबके बीच में माननीय प्रधानमंत्री जी हैं। मैं विश्व के सबसे बड़ी पार्टी के राष्ट्रीय अध्यक्ष माननीय जेपी नड्डा जी से निवेदन करूंगा कि आप एक कार्यकर्ताओं को और देश भर के करोड़ों कार्यकर्ताओं जनता आज सुन रही है, उनको संबोधित करें माननीय जेपी नड्डा जी। कृपया ढोलक बंद करेंगे।
बोलो भारत माता की, भारत माता की, भारत माता की। आज के इस धन्यवाद कार्यक्रम में भारत के यशस्वी प्रधानमंत्री आदरणीय श्री नरेंद्र मोदी जी, हमारे भारत के रक्षा मंत्री आदरणीय श्री Rajnath Singh ji, हमारे भारत के गृह मंत्री सम्माननीय अमित भाई शाह जी और हमारे भारत सरकार में मंत्री, पूर्व में अध्यक्ष रहे, पार्लियामेंट्री बोर्ड के सदस्य सम्माननीय नितिन गडकरी जी, सम्मानित मंच और इतनी बड़ी संख्या में इस कार्यक्रम में, धन्यवाद कार्यक्रम में आए हुए हमारे भारतीय जनता पार्टी के कार्यकर्ता बंधु, आप सबकी ओर से, अपनी ओर से और भारतीय जनता पार्टी के लाखों कार्यकर्ताओं की ओर से मैं इस कार्यक्रम में भारत के यशस्वी प्रधानमंत्री आदरणीय श्री नरेंद्र मोदी जी का हार्दिक अभिनंदन करता हूं, स्वागत करता हूं। यह अभिनंदन आदरणीय प्रधानमंत्री जी का लाखों करोड़ों कार्यकर्ता की ओर से, जहां मैं वंदन करता हूं, अभिनंदन करता हूं, वहीं जो उन्होंने अथक प्रयास देश और समाज को आगे बढ़ाने के लिए किया है, वह सच में देश को एक नई दृष्टि और दिशा देने वाला है। यह भी चुनाव जो कल संपन्न हुआ, यह चुनाव सिर्फ Bihar का चुनाव नहीं था, यह चुनाव लद्दाख से लेकर के।